ਅੰਮ੍ਰਿਤਸਰ ਦੇ ਪਿੰਡ ਘਣੂਪੁਰ ਕਾਲੇ ਦੇ ਨਾਲ ਸੰਬੰਧਿਤ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ 18 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਦੀ ਹੇਮਕੁੰਟ ਸਾਹਿਬ ਦੀ ਯਾਤਰਾ ਦੌਰਾਨ ਮੌਤ ਹੋ ਗਈ ਹੈ। ਗੁਰਪ੍ਰੀਤ ਸਿੰਘ, ਜੋ ਕਿ ਇੱਕ ਗ੍ਰੰਥੀ ਦਾ ਪੁੱਤਰ ਸੀ, ਆਪਣੇ ਨਾਨਕੇ ਪਰਿਵਾਰ ਨਾਲ ਹੇਮਕੁੰਟ ਦੇ ਦਰਸ਼ਨ ਲਈ ਗਿਆ ਹੋਇਆ ਸੀ। ਯਾਤਰਾ ਦੌਰਾਨ ਰਸਤੇ ਵਿੱਚ ਰੇਲਿੰਗ ਤੋਂ ਖਿਸਕਣ ਕਾਰਨ 300 ਫੁੱਟ ਡੂੰਘੀ ਖੱਡ ਵਿੱਚ ਡਿੱਗ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਅਚਾਨਕ ਹਾਦਸੇ ਦੇ ਕਾਰਨ ਪੂਰਾ ਪਰਿਵਾਰ ਗਮ ਦੇ ਮਾਹੌਲ ਵਿੱਚ ਹੈ। ਪਿੰਡ ਵਿੱਚ ਵੀ ਸ਼ੋਕ ਦੀ ਲਹਿਰ ਛਾਈ ਹੈ। ਗੁਰਪ੍ਰੀਤ ਸਿੰਘ ਆਪਣੇ ਪਰਿਵਾਰ ਅਤੇ ਇਲਾਕੇ ਵਿੱਚ ਹਰਮਨ ਪਿਆਰਾ ਸੀ ਅਤੇ ਉਹ ਆਪਣੇ ਨਾਮ ਸੁਭਾਅ ਅਤੇ ਧਾਰਮਿਕ ਚਿੱਤ ਅਤੇ ਵਿੱਦਿਆ ਵਿੱਚ ਰੁਚੀ ਰੱਖਣ ਵਾਲਾ ਅਤੇ ਸਕੂਲ ਦੇ ਅਧਿਆਪਕ ਅਤੇ ਦੋਸਤਾਂ ਵਿੱਚ ਕਾਫੀ ਪਸੰਦ ਕੀਤਾ ਜਾਂਦਾ ਸੀ। ਪਰਿਵਾਰ ਨੇ ਗਹਿਰੀ ਦੁੱਖ ਭਰੀ ਆਵਾਜ਼ 'ਚ ਦੱਸਿਆ ਕਿ ਉਸਦੇ ਪੁੱਤਰ ਗੁਰੂ ਘਰ ਦੇ ਦਰਸ਼ਨ ਲਈ ਗਿਆ ਸੀ, ਪਰ ਉੱਥੇ ਉਹ ਘਰ ਤੋਂ ਵਾਪਸ ਨਹੀਂ ਪਰਤਿਆ, ਜੋ ਕਿ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਅਣਹੋਣੀ ਹੈ। ਸਕੂਲ ਦੇ ਅਧਿਆਪਕ ਨੇ ਵੀ ਆਖਿਆ ਕਿ ਗੁਰਪ੍ਰੀਤ ਇੱਕ ਬਹੁਤ ਹੀ ਹੁਸ਼ਿਆਰ ਲੜਕਾ ਸੀ ਅਤੇ ਉਸ ਦੀ ਜਿਹੜੀ ਕਮੀ ਉਹ ਸਦਾ ਮਹਿਸੂਸ ਹੁੰਦੀ ਰਹੇਗੀ। ਇਹ ਹਾਦਸਾ ਨਾ ਕੇਵਲ ਪਰਿਵਾਰ ਲਈ ਸਗੋਂ ਪੂਰੇ ਪਿੰਡ ਲਈ ਇੱਕ ਵੱਡਾ ਘਾਟਾ ਹੈ। ਪਰਿਵਾਰ ਨੇ ਸਰਕਾਰ ਅਤੇ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਹੇਮਕੁੰਟ ਸਾਹਿਬ ਦੇ ਜਾਣ ਵਾਲੇ ਰਸਤਿਆਂ ਵਿੱਚ ਸੁਰੱਖਿਆ ਦੇ ਪ੍ਰਬੰਧ ਹੋਰ ਬਿਹਤਰ ਕੀਤੇ ਜਾਣ, ਤਾਂ ਜੋ ਅਜਿਹੇ ਹਾਦਸੇ ਭਵਿੱਖ ਵਿੱਚ ਨਾ ਵਾਪਰਨ।
ਕੀ ਨਾਂ ਕੀ ਸੀ ਬੇਟੇ ਦਾ?
ਗੁਰਪ੍ਰੀਤ ਸਿੰਘ ਜੀ।
ਠੀਕ, ਕਿੰਨੀ ਉਮਰ ਸੀ?
18 ਸਾਲ ਦੀ।
ਘਟਨਾ ਕੀ ਵਾਪਰੀ ਹੈ?
ਘਟਨਾ ਯਾਤਰਾ ਤੇ ਗਿਆ ਸੀ ਹੇਮਕੁੰਟ ਸਾਹਿਬ ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਸੀ ਯਾਤਰਾ ਦੇ?
70-80 ਜਾਣੇ ਹੈਗੇ ਸੀ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਹੈ, ਕਿੱਥੇ ਜਾ ਕੇ ਹੋਈ ਹੈ?
ਘਟਨਾ ਬਸ ਥੱਲੇ ਡਿੱਗ, ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।
ਕੀ ਨਾਂ ਜੀ?
ਪ੍ਰਗਟ ਸਿੰਘ।
ਕੀ ਲੱਗਦੇ ਸੀ ਗੁਰਪ੍ਰੀਤ?
ਮੈਂ ਬੱਚੇ ਦਾ ਮਾਮਾ ਲੱਗਦਾ।
ਠੀਕ ਹੈ, ਤੁਸੀਂ ਨਾਲ ਸੀ ਜਦੋਂ ਇਹ ਹੋਈ?
ਥੋੜਾ ਜਿਹਾ ਅੱਗੇ ਸੀ, ਬੇਟਾ ਮੇਰਾ ਨਾਲ ਸੀ, ਨਾਲ ਚਾਰ ਜਣੇ ਇਹਦੇ ਨਾਲ, ਚਾਰ ਪੰਜ ਜਣੇ ਹੈਗੇ ਸੀਗੇ।
ਕਦੋਂ ਦੇ ਗਏ ਸੀ ਯਾਤਰਾ ਤੇ?
ਇਹ ਗਏ ਸੀ ਅਸੀਂ ਇੱਥੇ ਸ਼ੁੱਕਰਵਾਰ ਤੇ ਮੁੜ ਕੇ ਉੱਥੇ ਰਹੇ ਰਿਸ਼ੀਕੇਸ਼ ਇੱਕ ਰਾਤ, ਉੱਥੋਂ ਫਿਰ ਅਗਲੇ ਦਿਨ ਰਵਾਨਾ ਉੱਥੇ ਕੀਤਾ ਹੈ ਆਪਣਾ ਗੋਬਿੰਦ ਘਾਟ।
ਗੋਬਿੰਦ ਘਾਟ ਤੇ।
ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚੱਲੇ। ਇਹ ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲਿਓਂ ਜਾਣਾ ਵਾ ਤੇ 5-6 ਕਿਲੋਮੀਟਰ ਗੱਡੀ ਜਾਂਦੀ, ਅਸੀਂ ਗੱਡੀ ਦੇ ਵਿੱਚ ਚਲੇ ਗਏ ਵੀ ਥੱਲੇ ਕਠਿਨ ਆ ਰਸਤਾ ਥੋੜਾ ਜਿਹਾ। ਉਹ ਫਿਰ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ, ਕਹਿੰਦੇ ਵੀ ਅਸੀਂ ਆਉਣ ਡੇ ਮਗਰ। ਮੈਂ ਕਿਹਾ ਚਲੋ ਠੀਕ ਆ ਤੇ ਬੜਾ ਵਧੀਆ, ਕੋਈ ਗੱਲ ਨਹੀਂ। ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ, ਉਹਨੇ ਫਿਰ ਐਂਬੂਲੈਂਸ ਦੇ ਵਿੱਚ ਵੀ ਇਹਨੂੰ ਲੈ ਕੇ ਆਏ ਆ ਵੀ ਇਹਦਾ ਮੈਂ 10:30 ਵਜੇ ਦੀ, 10, 10:30 ਵਜੇ ਦੇ ਕਰੀਬ।
ਕਿੰਨੇ ਵਜੇ ਦੀ ਘਟਨਾ ਹੈ ਇਹ? ਠੀਕ ਹੈ, ਕਿਸ ਤਰ੍ਹਾਂ ਵਾਪਰੀ ਘਟਨਾ ਹੈ, ਦੱਸਿਆ ਪਤਾ ਲੱਗਾ ਕੋਈ?
ਪੈਰ ਹੀ ਫਿਸਲ ਗਿਆ, ਜਿੱਦਾਂ ਜਾਂਦੇ ਜਾਂਦੇ ਪੈਰ ਫਿਸਲ ਗਿਆ। ਬੱਚੇ ਨੇ ਇੱਕ ਨੇ, ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ, ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ।
ਗ੍ਰਿਲ ਹੈਗੀ ਨਹੀਂ ਸੀ ਉੱਥੇ ਮੌਕੇ ਤੇ?
ਉੱਥੇ
ਫੜਿਆ ਨਹੀਂ ਗਿਆ।
ਕਿੰਨੇ ਕੁ ਜਣੇ ਯਾਤਰੀ ਗਏ ਸੀ?
ਮੁੜ ਕੇ ਰੈਸਕਿਊ ਵਾਲੇ ਆ ਗਏ, ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ।
ਕਿੰਨੀ ਖੱਡ ਡੂੰਘੀ ਸੀ, ਕਿੰਨੇ?
ਮੇਰਾ 70 ਕੁ ਫੁੱਟ ਮੀਟਰ ਲਾ ਲਓ, ਇੰਨੀ ਕੁ ਹੈਗੀ।
ਪਰਿਵਾਰ 'ਚ ਦੀ ਗੱਲ ਕਰੀਏ, ਕੌਣ ਕੌਣ ਮੈਂਬਰ ਪਰਿਵਾਰ 'ਚ ਹੈਗੇ, ਕਿੰਨੇ ਭੈਣ ਭਰਾ ਸੀ ਗੁਰਪ੍ਰੀਤ ਦੇ?
ਗੁਰਪ੍ਰੀਤ ਹੋਣੀ, ਗੁਰਪ੍ਰੀਤ ਉਹਨਾਂ ਦੇ ਫਾਦਰ ਆ, ਮਦਰ ਆ ਗੁਰਪ੍ਰੀਤ ਦੇ, ਉਹਦਾ ਸਿਸਟਰ ਉਹਦੀ ਗੁਰਪ੍ਰੀਤ, ਤੁਹਾਨੂੰ ਪਤਾ।
ਕੀ ਨਾਮ ਤੁਹਾਡਾ?
ਹਾਂਜੀ, ਅਮਨਦੀਪ ਸਿੰਘ ਹੈਗਾ ਜੀ ਮੈਂ।
ਹਾਂਜੀ, ਇਹ ਕੀ ਘਟਨਾ ਵਾਪਰੀ ਹੈ?
ਤੇ ਘਟਨਾ ਜੀ, ਆਪਣੇ ਨਾਨਕੇ ਪਰਿਵਾਰ ਦੇ ਨਾਲ ਹੇਮਕੁੰਟ ਸਾਹਿਬ ਗਏ ਸੀ ਜੀ, ਤੇ ਇਹ ਕਦੋਂ ਆਪਣਾ ਗੋਬਿੰਦ ਘਾਟ ਤੋਂ ਗਾੜੀ ਜਾਣ ਲੱਗੇ ਨੇ ਤੇ ਨਾਲ ਰੇਲਿੰਗ ਹੁੰਦੀ, ਉੱਥੋਂ ਕਿਤੇ ਪੈਰ ਤਿਲਕ ਗਿਆ ਤੇ 300 ਫੁੱਟ ਡੂੰਘੀ ਖਾਈ ਸੀ, ਕਿਤੇ ਵਿੱਚ ਜਾ ਡਿੱਗੇ ਜੀ।
ਕੀ ਮੁੰਡੇ ਦਾ ਕੀ ਨਾਂ ਹੈ?
ਇਹਨਾਂ ਦਾ ਗੁਰਪ੍ਰੀਤ ਸਿੰਘ ਜੀ।
ਕਿੰਨੀ ਉਮਰ ਹੈ ਇਹਦੀ?
18 19 ਸਾਲ ਜੀ।
ਠੀਕ ਹੈ, ਤੇ ਪਿਤਾ ਕੀ ਕੰਮ ਕਰਦੇ ਨੇ?
ਇਹ ਪਿਤਾ ਇਹਨਾਂ ਦੇ ਗ੍ਰੰਥੀ ਆ ਜੀ ਤੇ ਬੇਟਾ ਜੀ ਸਟੱਡੀ ਕਰ ਰਿਹਾ ਸੀ ਜੀ।
ਸਟੱਡੀ ਕਰ ਰਿਹਾ ਸੀ। ਕਿੰਨੇ ਭੈਣਾਂ ਦਾ ਭਰਾ ਸੀ ਇਹ?
ਇਹ ਇੱਕ ਭੈਣ ਤੇ ਇੱਕ ਇਹਨਾਂ ਇਹ ਆਪ ਹੀ ਆ ਜੀ, ਦੋ ਹੀ ਬੱਚੇ ਆ ਜੀ ਉਹਨਾਂ ਦੇ। ਹਾਂਜੀ।
ਇੱਥੇ ਪਰਿਵਾਰ ਨੂੰ ਫਿਰ ਕਿੱਦਾਂ ਪਤਾ ਲੱਗਾ ਘਟਨਾ ਬਾਰੇ?
ਇਹਨਾਂ ਦੇ ਆਪਣੇ ਨਾਨਕੇ ਪਰਿਵਾਰ ਨਾਲ ਗਿਆ ਸੀ ਜੀ, ਉਹਨਾਂ ਦੀ ਕਾਲ ਆਈ ਜੀ, ਇੱਦਾਂ ਇੱਦਾਂ ਮਿਸ ਹੈਪਨਿੰਗ ਹੋ ਗਈ ਆ ਜੀ।
ਤੇ ਕਿੰਨੀ ਡੂੰਘੀ ਖਾਈ ਸੀ ਜਿੱਥੋਂ ਕੱਢਿਆ ਗਿਆ ਬਾਹਰ?
ਇਹ 300 ਫੁੱਟ ਜੀ।
ਦੇਖੋ, ਤੇ ਮੌਕੇ ਤੇ ਮੌਤ ਹੋ ਗਈ?
ਹਾਂਜੀ। ਹਾਂਜੀ, ਮੌਕੇ 'ਤੇ ਡੈਥ ਹੋ ਗਈ ਜੀ।